ਦੇ ਵਿੱਚੋਂ ਗਾਰ ਕੱਢਣ ਦਾ ਕੰਮ ਕੀਤਾ ਜਾਵੇਗਾ, ਕਿਉਂਕਿ ਹੜ੍ਹਾਂ ਦੇ ਦੌਰਾਨ ਬਹੁਤ ਸਾਰੇ ਦਰਿਆਵਾਂ ਦੇ ਵਿੱਚ ਅਜਿਹੇ ਇਲਾਕੇ ਨੇ ਜਿੱਥੇ ਗਾਰ ਭਰ ਗਈ ਹੈ। ਗਾਰ ਭਰਨ ਦੇ ਨਾਲ ਦਰਿਆ ਜਿਹੜੇ ਨੇ ਉਹ ਆਪਣੇ ਮੂਲ ਰਸਤੇ ਤੋਂ ਭਟਕ ਗਏ ਨੇ, ਦੂਸਰੇ ਪਾਸੇ ਦੀ ਵਗਣ ਲੱਗ ਗਏ ਨੇ। ਸੋ ਇਸ ਕੰਮ ਦੇ ਲਈ ਦਰਿਆਵਾਂ ਦੇ ਵਿੱਚੋਂ ਸਰਕਾਰ ਦੇ ਵੱਲੋਂ ਹੁਣ ਰਸਤੇ ਤਿਆਰ ਕੀਤੇ ਜਾਣਗੇ। ਜਿਸ ਤਰ੍ਹਾਂ ਦਰਿਆ ਪਹਿਲਾਂ ਵਗਦੇ ਸਨ, ਉਸੇ ਚਾਲ ਦੇ ਵਿੱਚ ਦਰਿਆਵਾਂ ਦੇ ਵਹਿਣ ਜਿਹੜੇ ਉਹਨਾਂ ਨੂੰ ਨਿਸ਼ਚਿਤ ਕਰਨ ਦੇ ਲਈ ਸਰਕਾਰ ਦੇ ਵੱਲੋਂ ਇਹ ਗਾਰ ਕੱਢਣ ਦਾ ਕੰਮ ਕੀਤਾ ਜਾਵੇਗਾ। ਸੂਬਾ ਸਰਕਾਰ ਦੇ ਵੱਲੋਂ ਇਸ ਦਾ ਖਾਕਾ ਤਿਆਰ ਕੀਤਾ ਗਿਆ। ਸੋ ਇਸ ਸੰਬੰਧ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਸੋਸ਼ਲ ਮੀਡੀਆ ਤੇ ਜਾਣਕਾਰੀ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਲਿਖਿਆ ਗਿਆ ਕਿ ਦਰਿਆਵਾਂ ਦੀਆਂ ਮਾਈਨਿੰਗ ਸਾਈਟਾਂ ਤੇ ਡੀ ਸਿਲਟਿੰਗ ਵਾਲੀਆਂ ਸਾਈਟਾਂ ਦੀ ਸ਼ਨਾਖਤ ਕੀਤੀ ਗਈ ਹੈ। ਇਸੇ ਤਰ੍ਹਾਂ ਬਿਆਸ, ਸਤਲੁਜ ਤੇ ਘੱਗਰ ਦਰਿਆਵਾਂ ਦੇ ਉੱਤੇ ਤੇ ਸਿਸਵਾ ਦਰਿਆ ਦੇ ਉੱਤੇ ਤੇ ਚੱਬੇਵਾਲ ਚੋਅ ਦੇ ਉੱਤੇ ਕਈ ਦਰਜਨ ਸਾਈਟਾਂ ਨੇ ਜਿਹੜੀਆਂ ਸੂਬਾ ਸਰਕਾਰ ਦੇ ਵੱਲੋਂ ਉਹਨਾਂ ਦੀ ਸ਼ਨਾਖਤ ਕੀਤੀ ਗਈ ਹੈ। ਅੜਤਾਲੀ ਸਾਈਟਾਂ ਤੋਂ ਗਾਰ ਕੱਢਣ ਦਾ ਕੰਮ ਕੀਤਾ ਜਾਵੇਗਾ। ਹਰੀਕੇ ਤੋਂ ਗਾਰ ਕੱਢਣ ਦੇ ਲਈ ਹਰਿਆਣਾ ਤੋਂ ਬਣਦਾ ਫੰਡ ਵੀ ਲਿਆ ਜਾਵੇਗਾ। ਦਰਿਆ ਵਿਚਾਲੇ ਜੰਗਲਾਤ ਵਿਭਾਗ ਜਿਹੜਾ ਹੈ ਉਹ ਜੰਗਲ ਦੀ ਸਫਾਈ ਕਰੇਗਾ ਤਾਂ ਜੋ ਵਹਿਣ ਹੈ ਜਿਹੜਾ ਦਰਿਆ ਦਾ ਉਸ ਨੂੰ ਪਹਿਲਾਂ ਦੀ ਤਰ੍ਹਾਂ ਹੀ ਸਹੀ ਕੀਤਾ ਜਾ ਸਕੇ, ਉਸੇ ਤਰ੍ਹਾਂ ਹੀ ਉਸ ਨੂੰ ਵਗਦਾ ਕੀਤਾ ਜਾ ਸਕੇ। ਇਸ ਕਰਕੇ ਜੰਗਲਾਤ ਵਿਭਾਗ ਦੀ ਵੀ ਜ਼ਰੂਰੀ ਜ਼ਿੰਮੇਵਾਰੀ ਇਸ ਦੇ ਵਿੱਚ ਹੋਵੇਗੀ। ਸੋ ਮਾਈਨਿੰਗ ਸਾਈਟਾਂ ਦੇ ਉੱਤੇ ਮਾਈਨਿੰਗ ਵਿਭਾਗ ਕੰਮ ਕਰੇਗਾ। ਸੋ Punjab ਸਰਕਾਰ ਦੇ ਕਈ ਅਦਾਰੇ ਨੇ ਜਿਹੜੇ ਉਹ ਮਿਲ ਕੇ ਇਹ ਕੰਮ ਕਰੇਗਾ। ਸੋ ਦਰਿਆਵਾਂ ਦੇ ਵਿੱਚੋਂ ਗਾਰ ਕੱਢਣ ਦੇ ਲਈ ਸੂਬਾ ਸਰਕਾਰ ਦੇ ਵੱਲੋਂ ਖਾਕਾ ਤਿਆਰ ਕੀਤਾ ਗਿਆ। ਜਲਦ ਹੀ ਇਹ ਕੰਮ ਸੂਬਾ ਸਰਕਾਰ ਦੇ ਵੱਲੋਂ ਦਰਿਆਵਾਂ ਦੇ ਵਿੱਚ ਸ਼ੁਰੂ ਕੀਤਾ ਜਾਵੇਗਾ। ਤੇ ਉਧਰ ਸ਼੍ਰੋਮਣੀ akali dal ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਚਮਕੌਰ ਸਾਹਿਬ ਤੋਂ ਪਸ਼ੂਆਂ ਦੇ ਲਈ ਚਾਰੇ ਦੇ ਕਈ ਟਰੱਕ ਰਵਾਨਾ ਕੀਤੇ ਗਏ ਨੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਸੁਖਬੀਰ ਸਿੰਘ ਬਾਦਲ ਨੇ ਦੱਸਿਆ ਹੈ ਕਿ ਉਹਨਾਂ ਨੇ ਪਹਿਲਾਂ ਵੀ ਰਾਹਤ ਸਮੱਗਰੀ ਦੇ ਟਰੱਕ ਲੋੜਵੰਦਾਂ ਤੱਕ ਪਹੁੰਚਾਏ ਨੇ ਤੇ ਇਸ ਵਾਰ ਵੱਡੀ ਗਿਣਤੀ ਦੇ ਵਿੱਚ ਪਸ਼ੂਆਂ ਦੇ ਲਈ ਚਾਰੇ ਦੇ ਟਰੱਕ ਸੂਬੇ ਦੇ ਕਈ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਭੇਜੇ ਜਾ ਰਹੇ ਨੇ।
ਸਾਰੇ Punjab ਦੇ ਲੋਕਾਂ ਨੂੰ ਪਤਾ ਹੈ ਕਿ ਕਿਵੇਂ ਹੜ੍ਹਾਂ ਕਾਰਨ ਤਕਰੀਬਨ ਚਾਰ ਲੱਖ ਏਕੜ ਤਬਾਹ ਹੋ ਗਈ ਜ਼ਮੀਨ, ਲੋਕਾਂ ਦੇ ਘਰ ਟੱਟ ਗਏ ਤੇ ਨਾਲ ਜਿਹੜੇ ਜਾਨਵਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਤੇ ਖਾਸ ਕਰਕੇ ਚਾਰੇ ਦਾ। ਸ਼੍ਰੋਮਣੀ akali dal ਨੇ ਐਲਾਨ ਕੀਤਾ ਸੀ ਕਿ ਅਸੀਂ ਪੰਜ ਸੌ ਟਰੱਕ ਅਸੀਂ ਚਾਰੇ ਦੇ, ਜਿਹਦਾ ਮੱਕੀ ਦਾ ਚਾਰਾ ਬਣਦਾ, ਉਹਦੇ ਅਸੀਂ ਅੱਜ ਅਸੀਂ ਸਪਲਾਈ ਕਰਾਂਗੇ ਜਿਹੜੇ ਜਿਹੜੇ ਪਿੰਡਾਂ ਵਿੱਚ ਜਿੱਥੇ ਪਸ਼ੂ ਹੈਗੇ ਤੇ ਉੱਥੇ ਚਾਰਾ ਹੈ ਨਹੀਂ। ਸੋ ਅੱਜ ਉੱਥੇ ਦੀ ਸ਼ੁਰੂਆਤ ਹੋ ਗਈ ਹੈ। ਪਹਿਲੇ ਵੀ ਅਸੀਂ ਭੇਜਿਆ ਤੇ ਅੱਜ ਅਸੀਂ ਵੱਡੇ ਸਕੇਲ ਤੇ ਅਸੀਂ ਭੇਜ ਰਹੇ ਹਾਂ। ਮੈਂ ਚਮਕੌਰ ਸਾਹਿਬ ਜੱਸਲ ਸਾਈਲੇਜ ਸੈਂਟਰ ਹੈ ਜਿੱਥੇ ਮੈਂ ਖੜਾ ਹਾਂ, ਆਹ ਸਾਰਾ ਸਾਈਲੇਜ ਅਸੀਂ ਖਰੀਦ ਲਿਆ। ਤੁਸੀਂ ਉਧਰ ਵੀ ਬਹੁਤ ਖੜੇ, ਤਕਰੀਬਨ ਇੱਥੋਂ ਡੇਢ ਪੌਣੇ ਦੋ ਸੌ ਟਰੱਕ ਇੱਥੋਂ ਨਿਕਲੂਗਾ ਤੇ ਅੱਜ ਸ਼ੁਰੂਆਤ ਕਰ ਰਹੇ ਹਾਂ। ਸੌ ਟਰੱਕ ਅੱਜ ਸਾਈਲੇਜ ਦੇ ਇੱਥੋਂ ਗੁਰਦਾਸਪੁਰ ਤੇ ਜਲੰਧਰ ਜਾਣਗੇ। ਤੋ ਮੈਂ ਅੱਜ ਹੋਰ ਵੀ ਐਲਾਨ ਕਰਦਾ, ਕਿ ਬਹੁਤ ਸਾਡੀ ਟੀਮਾਂ ਜਿਹੜੀਆਂ ਗਈਆਂ ਸੀ Punjab ਦੇ ਵੱਖ-ਵੱਖ ਫਲੱਡ ਅਫੈਕਟਡ ਏਰੀਆ 'ਚ, ਸਾਡੀ ਅਸੀਂ ਡਿਊਟੀਆਂ ਲਾਈਆਂ ਸੀ, ਉਹਨਾਂ ਨੇ ਆ ਕੇ ਦੱਸਿਆ ਕਿ ਬਹੁਤ ਗਰੀਬ ਜਨਤਾ ਦਾ ਸਾਰਾ ਕੁਝ ਹੀ ਰੁੜ ਗਿਆ। ਇੱਕ ਤਾਂ ਮੈਂ ਅਨਾਉਂਸ ਕਰ ਰਿਹਾ ਕਿ ਪੰਜਾਹ ਹਜ਼ਾਰ ਗਰੀਬ ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ। ਸ਼੍ਰੋਮਣੀ akali dal ਪੰਜਾਹ ਹਜ਼ਾਰ ਗਰੀਬ ਪਰਿਵਾਰ ਜਿਹੜੇ ਫਲੱਡ ਅਫੈਕਟਡ ਏਰੀਆ 'ਚ ਹੈ, ਉਹਨਾਂ ਨੂੰ ਅਸੀਂ ਕਣਕ ਦੇਵਾਂਗੇ। ਅਗਲੇ ਮਹੀਨੇ, ਡੇਢ ਮਹੀਨੇ ਦੇ ਅੰਦਰ ਅਸੀਂ ਉਹਨਾਂ ਨੂੰ ਕਣਕ ਜ਼ਰੂਰ ਪਹੁੰਚਾਵਾਂਗੇ। ਦੂਜੀ ਗੱਲ ਜਿਹੜੀ ਹੈ, ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤਕਰੀਬਨ ਚਾਰ ਲੱਖ ਏਕੜ ਜ਼ਮੀਨ ਤਬਾਹ ਹੋ ਗਈ ਹੈ ਤੇ ਉਹ ਕਿਸਾਨਾਂ ਨੂੰ ਬੀਜ ਦੀ ਲੋੜ ਹੈ, ਉਹਨਾਂ ਨੂੰ ਡੀਜ਼ਲ ਦੀ ਲੋੜ ਹੈ ਤੇ ਬਾਕੀ ਖਾਦ ਦੀ ਲੋੜ ਹੈ। ਸ਼੍ਰੋਮਣੀ akali dal ਨੇ ਵਾਅਦਾ ਕੀਤਾ ਹੈ ਕਿ ਇੱਕ ਲੱਖ ਏਕੜ ਦਾ ਬੀਜ ਤਾਂ ਅਸੀਂ ਇਕੱਠਾ ਕਰਕੇ ਅਸੀਂ ਪ੍ਰੋਵਾਈਡ ਕਰਾਵਾਂਗੇ। ਮੈਨੂੰ ਬੜੀ ਖੁਸ਼ੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇੱਕ ਲੱਖ ਏਕੜ ਦਾ ਬੀਜ ਕਿਸਾਨਾਂ ਨੂੰ ਪ੍ਰੋਵਾਈਡ ਕਰ ਰਿਹਾ ਹੈ।
ਤੇ ਉਧਰ ਸਾਬਕਾ ਖਜ਼ਾਨਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਵੱਲੋਂ ਲੋੜਵੰਦ ਪਰਿਵਾਰ ਦੀ ਬੀਬੀ ਦੀ ਮਦਦ ਕੀਤੀ ਗਈ ਹੈ। ਪਰਮਿੰਦਰ ਸਿੰਘ ਢੀਂਡਸਾ ਨੇ ਕਿਹਾ ਹੈ ਕਿ ਉਹਨਾਂ ਦੇ ਪਿਤਾ ਸੁਖਦੇਵ ਸਿੰਘ ਢੀਂਡਸਾ ਦੇ ਲੋਕ ਭਲਾਈ ਦੇ ਪੂਰਨਿਆਂ ਤੇ ਚੱਲਦਿਆਂ ਹੋਇਆਂ ਉਹਨਾਂ ਵੱਲੋਂ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਗਈ ਹੈ।
ਠੀਕ ਆ ਜੀ, ਠੀਕ ਆ ਜੀ, ਸ੍ਰੀ ਅਕਾਲ।
ਇਹ ਕੁੜੀ ਹੈ ਜੀ, ਇਹ ਬੈਠੀ ਹੈ ਜਿਹੜੀ ਇਹ ਜਨਾਨੀ ਹੈ, ਇਹ ਦੋ ਹੀ ਬੱਚੇ ਹੈ ਜੀ।
ਅੱਛਾ,
ਮਾੜਾ ਮੋਟਾ ਖੜਾ ਹੋ ਬੇਟੇ, ਖੜੇ ਹੋਈ, ਤੂੰ ਵੀ ਖੜੀ ਹੋ ਬੇਟੇ।
ਅੱਛਾ, ਕੋਈ ਨਹੀਂ ਕੋਈ ਨਹੀਂ, ਬਹਿ ਜਾ। ਠੀਕ ਆ ਜੀ, ਬਹਿ ਜਾ, ਬਹਿ ਜਾ। ਇਹ ਪੜ੍ਹਦੇ ਨੇ ਬੱਚੇ?
ਹਾਂਜੀ।
ਅੱਛਾ, ਦੀਨਾ ਘੱਟ ਅੱਛਾ ਜੀ।
ਇਹ ਬੱਚੇ ਹਾਂਜੀ ਹਾਂਜੀ, ਦਿਖਦਾ ਹੀ ਨਾ, ਇਹ ਮਾਤਰਾ ਜੀ ਨਾ ਮਾਤਰਾ ਹੀ ਹੈ,
ਹੈ
ਮਾਮੂਲੀ ਜਿਹਾ ਹੀ ਉੱਨੀ ਇੱਕੀ ਜਿਹਾ ਬਸ ਪਰੇਸ਼ਾਨ
ਕਿੰਨਾ ਤੁਹਾਨੂੰ?
ਮਾੜਾ ਮੋਟਾ ਹੀ ਦਿਖਦਾ।
ਅੱਛਾ, ਕੋਈ ਨਹੀਂ।
ਇਹ
ਦਿਖਦੇ ਨੇ ਭਾਈ ਤੈਨੂੰ ਖੜੇ?
ਨਾ।
ਮੈਂ ਦੇਖਦਾ ਨਹੀਂ ਤੈਨੂੰ।
ਮੂੰਹ ਨਹੀਂ ਦਿਖਦਾ।
ਅੱਛਾ,
ਇਹ ਘਰ ਵਾਲਾ ਛੱਡ ਗਿਆ, ਛੱਡ ਗਿਆ ਬੱਗੇ ਜੀ।
ਇਹ ਇਹ ਬਾਪ ਹੈ ਜੀ, ਇਹ ਬਾਪ ਹੈ ਜੀ ਇੱਧਰ, ਇਹ ਬਾਪ
ਇਕੱਲਾ ਇਹਨਾਂ ਦਾ।
ਅੱਛਾ, ਬਾਪੂ ਜੀ ਬੈਠੋ, ਬਾਪੂ ਜੀ ਬੈਠੋ।
ਹਾਂਜੀ ਹਾਂ, ਬਹਿ ਜਾ ਤਾਈ ਜੀ। ਇਹ ਤਾਂ ਵਿਚਾਰੇ ਇਹਨਾਂ ਦੇ ਘਰੇ ਗਮੰਡੀਆਂ ਦੇ ਰਾਤ ਕੱਟੀ ਹੈ ਜੀ।
ਅੱਛਾ, ਹੈ
ਗਮੰਡੀਆਂ ਦੇ ਰਾਤ ਕੱਟੀ ਵਿਚਾਰੇ ਨੇ, ਕਈ ਦਿਨ ਤਾਂ ਪੰਜ ਚਾਰ ਦਿਨ ਇਹਨਾਂ ਦੇ ਰਹੇ।
ਛੱਤ ਦੇਖੋ ਜੀ।
ਬਹੁਤਾ ਬੁਰਾ ਹਾਲ ਹੈ।
ਦੇਖੋ, ਜਿਉਂ ਤੋਂ ਝੂਠ ਬੋਲਣਾ ਹੀ ਮਾੜਾ ਹੈ।
ਨਹੀਂ ਨਹੀਂ, ਤਾਂ ਚੱਲਦਾ। ਐ ਕਰੋ ਤੁਸੀਂ ਨਾ, ਜਿੰਨਾ ਇਹਦਾ ਬਣਾ ਲਓ, ਇਹ ਉਹ ਤੁਹਾਨੂੰ ਅ, ਭਿਜਵਾ ਦਿੰਦੇ ਆ ਜਿੰਨਾ ਵੀ ਕੋਈ ਉਹ ਚਾਹੀਦਾ ਇਹਦੇ ਵਾਸਤੇ, ਬਜਰੀ, ਸੀਮੈਂਟ, ਇੱਟਾਂ, ਸਰੀਆ, ਜੋ ਕੁਝ ਚਾਹੀਦਾ। ਇੱਕ ਵਾਰ ਚੰਗਾ ਪੂਰਾ ਲੈਂਟਰ ਪਾ ਦਿਓ। ਠੀਕ ਹੈ, ਚਲੋ ਵਿਚਾਰੀ ਦਾ
ਸਰ ਇਹ ਨਾਲ ਹੀ ਪਵਾ ਦਿਓ ਇਹਦਾ ਵੀ, ਇੱਧਰਲਾ ਵੀ। ਇਹਦੇ ਨਾਲ ਹੋਣਾ ਨਹੀਂ ਇਹ ਵੀ, ਇਹ ਥੋੜਾ ਜਿਹਾ ਉੱਪਰ ਚੱਕ ਦਾਂਗੇ ਜੀ।
ਗੱਲ ਕਰਦੇ ਹਾਂ ਕ੍ਰਿਕਟ ਦੀ। ਏਸ਼ੀਆ ਕੱਪ ਦੇ ਵਿੱਚ ਜਿੱਤ ਦੀ ਹੈਟ੍ਰਿਕ ਹਾਸਲ ਕਰ ਚੁੱਕੀ ਭਾਰਤੀ ਟੀਮ ਅੱਜ ਪਾਕਿਸਤਾਨ ਦੇ ਨਾਲ ਭਿੜੇਗੀ। ਭਾਰਤ ਦਾ ਮੁਕਾਬਲਾ ਅੱਜ ਕੱਟੜ ਵਿਰੋਧੀ ਪਾਕਿਸਤਾਨ ਦੇ ਨਾਲ ਹੋਵੇਗਾ। ਤੁਹਾਨੂੰ ਦੱਸ ਦਈਏ, ਭਾਰਤ ਨੇ ਗਰੁੱਪ ਗਰੁੱਪ ਪੜਾਅ ਦੇ ਵਿੱਚ ਪਾਕਿਸਤਾਨ ਨੂੰ ਇੱਕ ਪਾਸੜ ਤਰੀਕੇ ਦੇ ਨਾਲ ਸੱਤ ਵਿਕਟਾਂ ਦੇ ਨਾਲ ਹਰਾਇਆ ਸੀ। ਇਹ ਮੈਚ ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਅੱਜ ਖੇਡਿਆ ਜਾਵੇਗਾ। ਟਾਸ ਸਾਢੇ ਸੱਤ ਵਜੇ ਹੋਵੇਗੀ। ਸੋ ਇਸ ਤੋਂ ਪਹਿਲਾਂ ਜੋ ਭਾਰਤ ਪਾਕਿਸਤਾਨ ਦਾ ਏਸ਼ੀਆ ਕੱਪ ਦੇ ਵਿੱਚ ਜਿਹੜਾ ਮੈਚ ਹੋਇਆ ਸੀ, ਉਸ ਮੈਚ ਦੇ ਵਿੱਚ ਭਾਰਤ ਦੇ ਖਿਡਾਰੀਆਂ ਨੇ ਪਾਕਿਸਤਾਨ ਦੇ ਨਾਲ ਪਾਕਿਸਤਾਨੀ ਖਿਡਾਰੀਆਂ ਦੇ ਨਾਲ ਹੱਥ ਨਹੀਂ ਮਿਲਾਇਆ ਸੀ। ਸੋ ਇਸੇ ਭਾਰਤੀ ਟੀਮ ਦੀ ਇਸ ਕਾਰਵਾਈ ਦੇ ਵਿਰੋਧ ਦੇ ਵਿੱਚ ਪਾਕਿਸਤਾਨੀ ਟੀਮ ਨੇ ਰੈਫਰੀ ਨੂੰ ਸ਼ਿਕਾਇਤ ਵੀ ਕੀਤੀ ਸੀ। ਸੋ ਸ਼ਿਕਾਇਤ ਤੇ ਕੋਈ ਕਾਰਵਾਈ ਨਹੀਂ ਹੋਈ। ਇਸੇ ਦੇ ਚੱਲਦਿਆਂ ਪਾਕਿਸਤਾਨੀ ਟੀਮ ਨੇ ਇਸ ਦੀ ਸ਼ਿਕਾਇਤ ਆਈ ਸੀ ਸੀ ਕੋਲ ਵੀ ਕੀਤੀ ਸੀ। ਪੀਸੀਬੀ ਨੇ ਮੰਗ ਕੀਤੀ ਸੀ ਕਿ ਇਸ ਮਾਮਲੇ ਦੇ ਵਿੱਚ ਪਾਈਕ੍ਰਾਫਟ ਨੂੰ ਟੂਰਨਾਮੈਂਟ ਦੇ ਵਿੱਚੋਂ ਬਾਹਰ ਕੀਤਾ ਜਾਵੇ। ਜੇਕਰ ਅਜਿਹਾ ਨਹੀਂ ਹੋਇਆ ਤਾਂ ਘੱਟੋ ਘੱਟ ਪਾਕਿਸਤਾਨ ਤੇ ਭਾਰਤ ਦੇ ਜਿਹੜੇ ਮੈਚ ਨੇ ਉਹਨਾਂ ਦੇ ਵਿੱਚੋਂ ਉਸ ਨੂੰ ਬਾਹਰ ਜ਼ਰੂਰ ਕੀਤਾ ਜਾਵੇ। ਪਰ ਅੱਜ ਵੀ ਇਸ ਮੈਚ ਦੇ ਵਿੱਚ ਪਾਈਕ੍ਰਾਫਟ ਜਿਹੜੇ ਸ਼ਾਮਲ ਰਹਿਣਗੇ। ਸੋ ਪਾਕਿਸਤਾਨ ਨੇ ਵਿਰੋਧ ਵਿੱਚ ਪ੍ਰੈਸ ਕਾਨਫਰੰਸ ਵੀ ਰੱਖੀ ਸੀ, ਜੋ ਬਾਅਦ ਦੇ ਵਿੱਚ ਉਸ ਦੇ ਵੱਲੋਂ ਰੱਦ ਕਰ ਦਿੱਤੀ ਗਈ ਸੀ। ਅੱਜ ਦਾ ਮੈਚ ਬੇਹੱਦ ਇੰਟਰਸਟਿੰਗ ਹੋਣ ਵਾਲਾ, ਬਹੁਤ ਦਿਲਚਸਪੀ ਨਾਲ ਇਹ ਮੈਚ ਦੇਖਿਆ ਜਾਵੇਗਾ, ਕਿਉਂਕਿ ਪਹਿਲੇ ਮੈਚ ਦੇ ਵਿੱਚ ਭਾਰਤ ਪਾਕਿਸਤਾਨ ਨੂੰ ਤਕੜੀ ਹਾਰ ਦੇ ਚੁੱਕਾ। ਅੱਜ ਦੇ ਮੈਚ ਵਿੱਚ ਪਾਕਿਸਤਾਨ ਹਾਰ ਦਾ ਬਦਲਾ ਲੈਣ ਦੀ ਕੋਸ਼ਿਸ਼ ਕਰੇਗਾ, ਪਰ ਦੇਖਣਾ ਇਹ ਹੋਵੇਗਾ ਕਿ ਇਸ ਮੈਚ ਦੇ ਵਿੱਚ ਦੋਵੇਂ ਟੀਮਾਂ ਦਾ ਪ੍ਰਦਰਸ਼ਨ ਕਿਸ ਤਰ੍ਹਾਂ ਦਾ ਰਹਿੰਦਾ ਹੈ। ਉਧਰ ਵੱਡੇ ਪੱਧਰ ਤੇ ਕੇਂਦਰ ਸਰਕਾਰ ਦੇ ਵੱਲੋਂ ਜੀਐਸਟੀ ਦੇ ਵਿੱਚ ਬਦਲਾਅ ਕੀਤਾ ਗਿਆ, ਜੋ ਕਿ ਭਲਕੇ ਤੋਂ ਲਾਗੂ ਹੋਵੇਗਾ। ਜ਼ਰੂਰੀ ਵਸਤਾਂ ਹੁਣ ਭਲਕੇ ਬਾਈ ਸਤੰਬਰ ਤੋਂ ਸਿਰਫ ਦੋ ਸਲੈਬਾਂ ਦੇ ਵਿੱਚ ਪੰਜ ਪਰਸੈਂਟ ਅਤੇ ਅਠਾਰਾਂ ਪਰਸੈਂਟ ਦੇ ਜੀਐਸਟੀ ਦੇ ਅਧੀਨ ਹੋਣਗੀਆਂ। ਸਰਕਾਰ ਨੇ ਟੈਕਸ ਪ੍ਰਣਾਲੀ ਨੂੰ ਸਰਲ ਬਣਾਉਣ ਦੇ ਲਈ ਅਜਿਹਾ ਕੀਤਾ ਹੈ। ਇਸ ਦੇ ਨਾਲ ਪਨੀਰ, ਘਿਓ, ਸਾਬਣ, ਸ਼ੈਂਪੂ, ਏਸੀ ਅਤੇ ਕਾਰਾਂ ਵਰਗੀਆਂ ਜ਼ਰੂਰੀ ਵਸਤਾਂ ਸਸਤੀਆਂ ਹੋਣਗੀਆਂ। ਇਹ ਫੈਸਲਾ ਜੀਐਸਟੀ ਕੌਂਸਲ ਨੇ ਛਪੰਜਵੀਂ ਮੀਟਿੰਗ ਦੇ ਵਿੱਚ ਲਿਆ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਤਿੰਨ ਸਤੰਬਰ ਨੂੰ ਐਲਾਨ ਕੀਤਾ ਸੀ। ਸਰਕਾਰ ਨੇ ਤਿੰਨ ਸਤੰਬਰ ਨੂੰ ਐਲਾਨ ਕੀਤਾ ਸੀ ਕਿ ਪੰਜ ਪਰਸੈਂਟ, ਬਾਰਾਂ ਪਰਸੈਂਟ, ਅਠਾਰਾਂ ਪਰਸੈਂਟ, ਅਠਾਈ ਪਰਸੈਂਟ ਦੇ ਜੀਐਸਟੀ ਸਲੈਬਾਂ ਨੂੰ ਘਟਾ ਕੇ ਦੋ ਕਰ ਦਿੱਤਾ ਗਿਆ। ਹੁਣ ਸਿਰਫ ਪੰਜ ਪਰਸੈਂਟ ਤੇ ਸਾਰਾ ਅਠਾਰਾਂ ਪਰਸੈਂਟ ਸਲੈਬ ਹੋਣਗੇ। ਇਸ ਤੋਂ ਇਲਾਵਾ ਤੰਬਾਕੂ, ਪਾਨ ਮਸਾਲਾ, ਕਾਰਬੋਨੇਟਿਡ ਡਰਿੰਕਸ ਅਤੇ ਵੱਡੀਆਂ ਕਾਰਾਂ, ਯਾਟਸ ਅਤੇ ਨਿੱਜੀ ਵਰਤੋਂ ਲਈ ਹਵਾਈ ਜਹਾਜ਼ ਵਰਗੀਆਂ ਲਗਜ਼ਰੀ ਵਸਤੂਆਂ ਦੇ ਉੱਤੇ ਚਾਲੀ ਫੀਸਦ ਟੈਕਸ ਲਗਾਇਆ ਜਾਵੇਗਾ। ਕੁਝ ਵਸਤੂਆਂ ਜਿਵੇਂ ਕਿ ਜਿਵੇਂ ਕਿ ਚੀਨਾ, ਪਨੀਰ, ਰੋਟੀ, ਚਪਾਤੀ ਅਤੇ ਪਰਾਂਠਾ ਤੇ ਹੁਣ ਟੈਕਸ ਸਲੈਬ ਦੇ ਵਿੱਚ ਨਹੀਂ ਰੱਖਿਆ ਗਿਆ। ਨਵੀਆਂ ਦਰਾਂ ਵੀਹ ਸਤੰਬਰ ਤੋਂ ਲਾਗੂ ਹੋਣਗੀਆਂ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।
wishav warta ਦੇਖ ਰਹੇ ਹੋ ਤੁਸੀਂ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ। Punjab ਸਰਕਾਰ ਵੱਲੋਂ ਹੁਣ ਵੱਡੇ ਪੱਧਰ ਤੇ ਦਰਿਆਵਾਂ ਦੇ ਵਿੱਚੋਂ ਗਾਰ ਕੱਢਣ ਦਾ ਕੰਮ ਕੀਤਾ ਜਾਵੇਗਾ, ਕਿਉਂਕਿ ਹੜ੍ਹਾਂ ਦੇ ਦੌਰਾਨ ਬਹੁਤ ਸਾਰੇ ਦਰਿਆਵਾਂ ਦੇ ਵਿੱਚ ਅਜਿਹੇ ਇਲਾਕੇ ਨੇ ਜਿੱਥੇ ਗਾਰ ਭਰ ਗਈ ਹੈ। ਗਾਰ ਭਰਨ ਦੇ ਨਾਲ ਦਰਿਆ ਜਿਹੜੇ ਨੇ ਉਹ ਆਪਣੇ ਮੂਲ ਰਸਤੇ ਤੋਂ ਭਟਕ ਗਏ ਨੇ, ਦੂਸਰੇ ਪਾਸੇ ਦੀ ਵਗਣ ਲੱਗ ਗਏ ਨੇ। ਸੋ ਇਸ ਕੰਮ ਦੇ ਲਈ ਦਰਿਆਵਾਂ ਦੇ ਵਿੱਚੋਂ ਸਰਕਾਰ ਦੇ ਵੱਲੋਂ ਹੁਣ ਰਸਤੇ ਤਿਆਰ ਕੀਤੇ ਜਾਣਗੇ। ਜਿਸ ਤਰ੍ਹਾਂ ਦਰਿਆ ਪਹਿਲਾਂ ਵਗਦੇ ਸਨ, ਉਸੇ ਚਾਲ ਦੇ ਵਿੱਚ ਦਰਿਆਵਾਂ ਦੇ ਵਹਿਣ ਹੈ ਜਿਹੜੇ, ਉਹਨਾਂ ਨੂੰ ਨਿਸ਼ਚਿਤ ਕਰਨ ਦੇ ਲਈ ਸਰਕਾਰ ਦੇ ਵੱਲੋਂ ਇਹ ਗਾਰ ਕੱਢਣ ਦਾ ਕੰਮ ਕੀਤਾ ਜਾਵੇਗਾ। ਸੂਬਾ ਸਰਕਾਰ ਦੇ ਵੱਲੋਂ ਇਸ ਦਾ ਖਾਕਾ ਤਿਆਰ ਕੀਤਾ ਗਿਆ। ਸੋ ਇਸ ਸੰਬੰਧ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਸੋਸ਼ਲ ਮੀਡੀਆ ਤੇ ਜਾਣਕਾਰੀ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਲਿਖਿਆ ਗਿਆ ਕਿ ਦਰਿਆਵਾਂ ਦੀਆਂ ਮਾਈਨਿੰਗ ਸਾਈਟਾਂ ਤੇ ਡੀ ਸਿਲਟਿੰਗ ਵਾਲੀਆਂ ਸਾਈਟਾਂ ਦੀ ਸ਼ਨਾਖਤ ਕੀਤੀ ਗਈ ਹੈ। ਇਸੇ ਤਰ੍ਹਾਂ ਬਿਆਸ, ਸਤਲੁਜ ਤੇ ਘੱਗਰ ਦਰਿਆਵਾਂ ਦੇ ਉੱਤੇ ਤੇ ਸਿਸਵਾ ਦਰਿਆ ਦੇ ਉੱਤੇ ਤੇ ਚੱਬੇਵਾਲ ਚੋਅ ਦੇ ਉੱਤੇ ਕਈ ਦਰਜਨ ਸਾਈਟਾਂ ਨੇ ਜਿਹੜੀਆਂ ਸੂਬਾ ਸਰਕਾਰ ਦੇ ਵੱਲੋਂ ਉਹਨਾਂ ਦੀ ਸ਼ਨਾਖਤ ਕੀਤੀ ਗਈ ਹੈ। ਅੜਤਾਲੀ ਸਾਈਟਾਂ ਤੋਂ ਗਾਰ ਕੱਢਣ ਦਾ ਕੰਮ ਕੀਤਾ ਜਾਵੇਗਾ। ਹਰੀਕੇ ਤੋਂ ਗਾਰ ਕੱਢਣ ਦੇ ਲਈ ਹਰਿਆਣਾ ਤੋਂ ਬਣਦਾ ਫੰਡ ਵੀ ਲਿਆ ਜਾਵੇਗਾ। ਦਰਿਆ ਵਿਚਾਲੇ ਜੰਗਲਾਤ ਵਿਭਾਗ ਜਿਹੜਾ ਹੈ ਉਹ ਜੰਗਲ ਦੀ ਸਫਾਈ ਕਰੇਗਾ ਤਾਂ ਜੋ ਵਹਿਣ ਹੈ ਜਿਹੜਾ ਦਰਿਆ ਦਾ ਉਸ ਨੂੰ ਪਹਿਲਾਂ ਦੀ ਤਰ੍ਹਾਂ ਹੀ ਸਹੀ ਕੀਤਾ ਜਾ ਸਕੇ, ਉਸੇ ਤਰ੍ਹਾਂ ਹੀ ਉਸ ਨੂੰ ਵਗਦਾ ਕੀਤਾ ਜਾ ਸਕੇ। ਇਸ ਕਰਕੇ ਜੰਗਲਾਤ ਵਿਭਾਗ ਦੀ ਵੀ ਜ਼ਰੂਰੀ ਜ਼ਿੰਮੇਵਾਰੀ ਇਸ ਦੇ ਵਿੱਚ ਹੋਵੇਗੀ। ਸੋ ਮਾਈਨਿੰਗ ਸਾਈਟਾਂ ਦੇ ਉੱਤੇ ਮਾਈਨਿੰਗ ਵਿਭਾਗ ਕੰਮ ਕਰੇਗਾ। ਸੋ Punjab ਸਰਕਾਰ ਦੇ ਕਈ ਅਦਾਰੇ ਨੇ ਜਿਹੜੇ ਉਹ ਮਿਲ ਕੇ ਇਹ ਕੰਮ ਕਰੇਗਾ। ਸੋ ਦਰਿਆਵਾਂ ਦੇ ਵਿੱਚੋਂ ਗਾਰ ਕੱਢਣ ਦੇ ਲਈ ਸੂਬਾ ਸਰਕਾਰ ਦੇ ਵੱਲੋਂ ਖਾਕਾ ਤਿਆਰ ਕੀਤਾ ਗਿਆ। ਜਲਦ ਹੀ ਇਹ ਕੰਮ ਸੂਬਾ ਸਰਕਾਰ ਦੇ ਵੱਲੋਂ ਦਰਿਆਵਾਂ ਦੇ ਵਿੱਚ ਸ਼ੁਰੂ ਕੀਤਾ ਜਾਵੇਗਾ। ਤੇ ਉਧਰ ਸ਼੍ਰੋਮਣੀ akali dal ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਚਮਕੌਰ ਸਾਹਿਬ ਤੋਂ ਪਸ਼ੂਆਂ ਦੇ ਲਈ ਚਾਰੇ ਦੇ ਕਈ ਟਰੱਕ ਰਵਾਨਾ ਕੀਤੇ ਗਏ ਨੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਸੁਖਬੀਰ ਸਿੰਘ ਬਾਦਲ ਨੇ ਦੱਸਿਆ ਹੈ ਕਿ ਉਹਨਾਂ ਨੇ ਪਹਿਲਾਂ ਵੀ ਰਾਹਤ ਸਮੱਗਰੀ ਦੇ ਟਰੱਕ ਲੋੜਵੰਦਾਂ ਤੱਕ ਪਹੁੰਚਾਏ ਨੇ ਤੇ ਇਸ ਵਾਰ ਵੱਡੀ ਗਿਣਤੀ ਦੇ ਵਿੱਚ ਪਸ਼ੂਆਂ ਦੇ ਲਈ ਚਾਰੇ ਦੇ ਟਰੱਕ ਸੂਬੇ ਦੇ ਕਈ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਭੇਜੇ ਜਾ ਰਹੇ ਨੇ।
ਸਾਰੇ Punjab ਦੇ ਲੋਕਾਂ ਨੂੰ ਪਤਾ ਹੈ ਕਿ ਕਿਵੇਂ ਹੜ੍ਹਾਂ ਕਾਰਨ ਤਕਰੀਬਨ ਚਾਰ ਲੱਖ ਏਕੜ ਤਬਾਹ ਹੋ ਗਈ ਜ਼ਮੀਨ, ਲੋਕਾਂ ਦੇ ਘਰ ਟੁੱਟ ਗਏ ਤੇ ਨਾਲ ਜਿਹੜੇ ਜਾਨਵਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਤੇ ਖਾਸ ਕਰਕੇ ਚਾਰੇ ਦਾ। ਸ਼੍ਰੋਮਣੀ akali dal ਨੇ ਐਲਾਨ ਕੀਤਾ ਸੀ ਕਿ ਅਸੀਂ ਪੰਜ ਸੌ ਟਰੱਕ ਅਸੀਂ ਚਾਰੇ ਦੇ, ਜਿਹਦਾ ਮੱਕੀ ਦਾ ਚਾਰਾ ਬਣਦਾ, ਉਹਦੇ ਅਸੀਂ ਅੱਜ ਅਸੀਂ ਸਪਲਾਈ ਕਰਾਂਗੇ ਜਿਹੜੇ ਜਿਹੜੇ ਪਿੰਡਾਂ ਵਿੱਚ ਜਿੱਥੇ ਪਸ਼ੂ ਹੈਗੇ ਤੇ ਉੱਥੇ ਚਾਰਾ ਹੈ ਨਹੀਂ। ਸੋ ਅੱਜ ਉੱਥੇ ਦੀ ਸ਼ੁਰੂਆਤ ਹੋ ਗਈ ਹੈ। ਪਹਿਲੇ ਵੀ ਅਸੀਂ ਭੇਜਿਆ ਤੇ ਅੱਜ ਅਸੀਂ ਵੱਡੇ ਸਕੇਲ ਤੇ ਅਸੀਂ ਭੇਜ ਰਹੇ ਹਾਂ। ਮੈਂ ਚਮਕੌਰ ਸਾਹਿਬ ਜੱਸਲ ਸਾਈਲੇਜ ਸੈਂਟਰ ਹੈ ਜਿੱਥੇ ਮੈਂ ਖੜਾ ਹਾਂ, ਆ ਸਾਰਾ ਸਾਈਲੇਜ ਅਸੀਂ ਖਰੀਦ ਲਿਆ। ਤੁਸੀਂ ਉਧਰ ਵੀ ਬਹੁਤ ਖੜੇ ਆ, ਤਕਰੀਬਨ ਇੱਥੋਂ ਡੇਢ ਪੌਣੇ ਦੋ ਸੌ ਟਰੱਕ ਇੱਥੋਂ ਨਿਕਲੂਗਾ ਤੇ ਅੱਜ ਸ਼ੁਰੂਆਤ ਕਰ ਰਹੇ ਹਾਂ। ਸੌ ਟਰੱਕ ਅੱਜ ਸਾਈਲੇਜ ਦੇ ਇੱਥੋਂ ਗੁਰਦਾਸਪੁਰ ਤੇ ਜਲੰਧਰ ਜਾਣਗੇ। ਤੋ ਮੈਂ ਅੱਜ ਹੋਰ ਵੀ ਐਲਾਨ ਕਰਦਾ ਕਿ ਬਹੁਤ ਸਾਡੀ ਟੀਮਾਂ ਜਿਹੜੀਆਂ ਗਈਆਂ ਸੀ Punjab ਦੇ ਵੱਖ-ਵੱਖ ਫਲੱਡ ਅਫੈਕਟਡ ਏਰੀਆ 'ਚ, ਸਾਡੀ ਅਸੀਂ ਡਿਊਟੀਆਂ ਲਾਈਆਂ ਸੀ, ਉਹਨਾਂ ਨੇ ਆ ਕੇ ਦੱਸਿਆ ਕਿ ਬਹੁਤ ਗਰੀਬ ਜਨਤਾ ਦਾ ਸਾਰਾ ਕੁਝ ਹੀ ਰੁੜ ਗਿਆ। ਇੱਕ ਤਾਂ ਮੈਂ ਅਨਾਉਂਸ ਕਰ ਰਿਹਾ ਕਿ ਪੰਜਾਹ ਹਜ਼ਾਰ ਗਰੀਬ ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ। ਸ਼੍ਰੋਮਣੀ akali dal ਪੰਜਾਹ ਹਜ਼ਾਰ ਗਰੀਬ ਪਰਿਵਾਰ ਜਿਹੜੇ ਫਲੱਡ ਅਫੈਕਟਡ ਏਰੀਆ 'ਚ ਹੈ, ਉਹਨਾਂ ਨੂੰ ਅਸੀਂ ਕਣਕ ਦੇਵਾਂਗੇ। ਅਗਲੇ ਮਹੀਨੇ ਡੇਢ ਮਹੀਨੇ ਦੇ ਅੰਦਰ ਅਸੀਂ ਉਹਨਾਂ ਨੂੰ ਕਣਕ ਜ਼ਰੂਰ ਪਹੁੰਚਾਵਾਂਗੇ। ਦੂਜੀ ਗੱਲ ਜਿਹੜੀ ਹੈ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤਕਰੀਬਨ ਚਾਰ ਲੱਖ ਏਕੜ ਜ਼ਮੀਨ ਤਬਾਹ ਹੋ ਗਈ ਹੈ ਤੇ ਉਹ ਕਿਸਾਨਾਂ ਨੂੰ ਬੀਜ ਦੀ ਲੋੜ ਹੈ, ਉਹਨਾਂ ਨੂੰ ਡੀਜ਼ਲ ਦੀ ਲੋੜ ਹੈ ਤੇ ਬਾਕੀ ਖਾਦ ਦੀ ਲੋੜ ਹੈ। ਸ਼੍ਰੋਮਣੀ akali dal ਨੇ ਵਾਅਦਾ ਕੀਤਾ ਹੈ ਕਿ ਇੱਕ ਲੱਖ ਏਕੜ ਦਾ ਬੀਜ ਤਾਂ ਅਸੀਂ ਇਕੱਠਾ ਕਰਕੇ ਅਸੀਂ ਪ੍ਰੋਵਾਈਡ ਕਰਾਵਾਂਗੇ। ਮੈਨੂੰ ਬੜੀ ਖੁਸ਼ੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇੱਕ ਲੱਖ ਏਕੜ ਦਾ ਬੀਜ ਕਿਸਾਨਾਂ ਨੂੰ ਪ੍ਰੋਵਾਈਡ ਕਰ ਰਿਹਾ ਹੈ।
ਤੇ ਉਧਰ ਸਾਬਕਾ ਖਜ਼ਾਨਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਵੱਲੋਂ ਲੋੜਵੰਦ ਪਰਿਵਾਰ ਦੀ ਬੀਬੀ ਦੀ ਮਦਦ ਕੀਤੀ ਗਈ ਹੈ। ਪਰਮਿੰਦਰ ਸਿੰਘ ਢੀਂਡਸਾ ਨੇ ਕਿਹਾ ਹੈ ਕਿ ਉਹਨਾਂ ਦੇ ਪਿਤਾ ਸੁਖਦੇਵ ਸਿੰਘ ਢੀਂਡਸਾ ਦੇ ਲੋਕ ਭਲਾਈ ਦੇ ਪੂਰਨਿਆਂ ਤੇ ਚੱਲਦਿਆਂ ਹੋਇਆਂ ਉਹਨਾਂ ਵੱਲੋਂ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਗਈ ਹੈ।